ਜਿਹੜਾ ਇਲੈਕਸ਼ਨ ਅਨਾਉਂਸ ਹੋ ਗਏ ਨੇ ਉਹਦੇ ਮਤੇਦਾਨ ਜਿਹੜੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਉਹ ਸੈਂਸਟਾਈਜ਼ ਕਰਨਾ ਸੀ ਉਹ ਲੈਗਮਾਰਚ ਕਰ ਰਹੇ ਲੋਕਾਂ ਨੂੰ ਤੇ ਅਮੁਕਤ ਇਲੈਕਸ਼ਨ ਕਰਾਉਣ ਲਈ ਨੇ ਜਿਹੜਾ ਆਪਾਂ ਪ੍ਰੋਫੈਸਿੰਗ ਕਰ ਰਹੇ ਆਂ ਔਰ ਉਹਨਾਂ ਨੂੰ ਅਵੇਅਰ ਵੀ ਕਰਦੇ ਆਂ ਉਸ ਸੰਬੰਧ ਵਿੱਚ ਲੈਗਮਾਰਚ ਕਰ ਰਹੇ ਡੀਐਸਪੀ ਸਾਹਿਬ ਨੇ ਮੈਨੂੰ ਆਪਣੇ ਕਿੰਨੀਆਂ ਪਟਾਲੀਨ ਸਪੈਸ਼ਲ ਤਾਇਨਾਤ ਕੀਤੀ ਹੈਗੇ ਨੇ ਇਲੈਕਸ਼ਨ ਦੇ ਮੱਦੇਨਜ਼ਰ ਉਹਨਾਂ ਨਾਲ ਆਲੂਰ ਖੰਨੇਲੇ ਸਿਰ ਜਿਹੜੀਆਂ ਉਹ ਕੰਪਨੀਆਂ ਦਾ ਤਾਇਨਾਤ ਕੀਤੀਆਂ ਵੀ ਨੇ ਜਿਹਦੇ ਵਿੱਚ ਖੰਨੇ ਵੀ ਸੰਭਾਲੇ ਦੀ ਫਾਈਲ ਵੀ ਇਸੇ ਤਰੀਕੇ ਨਾਲ ਬਲੈਕ ਮਾਰਚ ਜਿਹੜੀਆਂ ਹੋ ਰਹੀਆਂ ਬੈਂਕਸਪੋਰਡ ਲੁੱਟੀਆਂ ਉਹ ਸੜੀਆਂ ਕੰਟੀਨਿਊ ਨਾ ਅਸੀਂ ਤੁਹਾਡੇ ਜਰੀਏ ਪਬਲਿਕ ਨੂੰ ਵੀ ਅਪੀਲ ਕਰਨਾ ਚਾਹਦੇ ਆ ਕਿ ਕਿਸੇ ਵੀ ਸਰਕਾਰੀ ਬਿਲਡਿੰਗ ਦੇ ਕੋਈ ਵੀ ਪਾਰਟੀ ਦਾ ਕਿਸੇ ਪੋਲੀਟੀਕਲ ਪਾਰਟੀ ਦਾ ਉਹ ਹੋਲਡਿੰਗ ਨਹੀਂ ਲਗਾਏਗਾ ਜੇ ਆਪਣੇ ਘਰ ਵੀ ਕਿਸੇ ਨੇ ਆਪਣੀ ਪ੍ਰਾਈਵੇਟ ਪ੍ਰੋਪਰਟੀ ਦੇ ਲਗਵਾਣਾ ਹੈ ਤਾਂ ਉਹਦੀ ਪਹਿਲਾਂ ਜਿਹੜੀ ਪਰਮਿਸ਼ਨ ਹੈ ਉਹ ਐਸਬੀਓ ਸਾਹਿਬ ਤੋਂ ਲਈਏ ਦਫ਼ਤਰੋਂ ਜਾ ਕੇ ਉਹ ਤੋਂ ਵਾਲ ਲੈ ਤੇ ਹੋਰ ਕੀ ਕੀ ਨਿਰਦੇਸ਼ ਨੇ ਸਰਕਾਰ ਵੱਲੋਂ ਜੀ ਜਿਹੜੇ ਚੌਂਜਾ ਤੇ ਰੁਕੇ ਧਿਆਨ ਰੱਖਣ ਜੀ ਜਿਹੜੀਆਂ ਪਾਰਲੀਮੈਂਟ ਦੀ ਇਲੈਕਸ਼ਨ ਹੈ ਬਿਲਕੁਲ 7 ਵਜੇ ਢੰਗ ਨਾਲ ਬਿਨਾ ਭੈਡੋ ਬਿਨਾ ਡਰ ਤੋਂ ਨੇਪਰੇ ਚੜ੍ਹਨ ਦਾ ਜਿਹੜਾ ਸਰਕਾਰ ਬਲੋਕ ਕਰਨਾ ਉਹਦੀ ਅਸੀਂ ਇਹਨਾਂ ਨੂੰ ਪਾਲਣਾ ਕਰ ਰਹੇ ਹਾਂ ਉਹਦੀ ਵਿੱਚ ਜਿਹੜਾ ਅੱਜ ਅਸੀਂ ਮਾਚੂੜੇ ਸ਼ਹਿਰ ਦੇ ਵਿੱਚ ਲੈ ਮੱਟ ਲੰ ਕੋਈ ਵਿਸ਼ੇਸ਼ ਨਾਕਾਬੰਦੀ ਵੀ ਕੀਤੀ ਗਈ ਇਸ ਲੋਕ ਸਮਾਜਣਾ ਮਦਰ ਇਹਦੇ ਬਾਰੇ ਸਾਡੀ ਜਿਹੜਾ ਸਮਰਾਲੇ ਦੇ ਵਿੱਚ ਚਲੀ ਸੌਣੀ ਦੇ ਵਿੱਚ ਤਿੰਨ ਢਾਕੇ ਨੇ ਜਿਹੜੀਆਂ ਸਾਡੇ ਹੁਣ ਡਿਸਟ੍ਰਿਕਟ ਬਾਉਂਡਰੀ ਤੇ ਉਹਦੇ ਵੀ ਸਾਡੀ ਜਿਹੜੀ ਹੈ ਸਪੈਸ਼ਲ ਚੈਕਿੰਗ ਜੋ ਜਿਹੜਾ ਫਲੈਂਗ ਮਾਰ ਚਾਹੇ ਸ਼ਹਿਰਾਂ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਵੀ ਰਹੂਗਾ ਜੀ ਕੋਈ ਕਹਿੰਦਾ ਸ਼ਹਿਰ ਚ ਕੱਢਿਆ ਜਾਊਗਾ ਇਹ ਵੱਡੇ ਸ਼ਹਿਰਾਂ ਚ ਪਹਿਲਾਂ ਫਿਰ ਪਿੰਡਾਂ ਨੂੰ ਕਰਦੇ ਆਂ ਕਾਦੀ ਪਰਮਿਸ਼ਨ ਦੀ ਇਸੋ ਜਿਹੜਾ ਪਰਮਿਸ਼ਨ ਦੇ ਰਿਗਾਰਡਿੰਗ ਹੈਗਾ ਵੀ ਜਿਵੇਂ ਆਪਾਂ ਡੀਐਸਪੀ ਸਾਹਿਬ ਨੇ ਤਾਂ ਦੱਸਿਆ ਵੀ ਲੋਕਾਂ ਜਿਹੜੀਆਂ ਸਰਕਾਰੀ ਬਿਲਡਿੰਗਾਂ ਉੱਤੇ ਆਪਣਾ ਸਰੂਪ ਲਿਖਿਆ ਹੁੰਦੇ ਨੇ ਪ੍ਰਾਈਵੇਟ ਬਿਲਡਿੰਗਾਂ ਤੇ ਪਬਲਿਕ ਬਿਲਡਿੰਗਾਂ ਦੇ ਕਹਿੰਦੇ ਉਹ ਜਦੋਂ ਤੱਕ ਚੌੜਾਪਾ 900 ਮੀਟਰ ਪਹਿਲੇ 24 ਘਟੇ ਦੇ ਵਿੱਚ ਆਪਾਂ ਸਰਕਾਰੀ ਬਿਲਡਿੰਗਾਂ ਨਾਲ ਡਿਵੀਅਨਸਪੜ ਦਾ ਤੁਮ ਕਮੀ ਹੁੰਦੀ ਹੈ ਦਨ 48 ਹੋਰ ਦੇ ਵਿੱਚ ਆਪਾਂ ਪਬਲਿਕ ਮੀਟਿੰਗ ਹੋ ਤੇ 78 ਘੰਟਿਆਂ ਬਾਅਦ ਇਹਦਾ ਪ੍ਰਾਈਵੇਟ ਬੁਲਿੰਗ ਦਾ ਡਿਫੈਂਸਮੈਂਟ ਖਤਮ ਹੋ ਕੇ ਜਿਹੜੇ ਕੇਸ ਸੀ ਆਲਰੇਡੀ ਕਰ ਚੁੱਕੇ ਆ ਹੁਣ ਜੇ ਕਿਸੇ ਨੇ ਡਿਫੈਂਸਮੈਂਟ ਹੈਗੇ ਇਹਦੇ ਉਰੇ ਖਿਲਾਫ ਕਾਰਵਾਈ ਹੋਏਗੀ ਹਾਂ ਜੇ ਕਿਸੇ ਪ੍ਰਾਈਵੇਟ ਬੰਦੇ ਨੇ ਆਪਣੇ ਘਰ ਦੇ ਵਿੱਚ ਕਿਸੇ पॉलिटिकल ਪਾਰਟੀ ਵਾਲੇ ਖਾਣਾ ਵਿੱਚ ਲੋਕ ਲਗਾਣਾ ਜਾਂ ਉਹਦੀ ਐਡਵਾਈਸਮੈਂਟ ਕਰਨੀ ਹੈ ਉਹਦੇ ਇਸ ਮੰਦ ਵਿੱਚੋਂ ਪਹਿਲਾਂ ਪਰਮਿਸ਼ਨ ਲੈਣੀ ਪੈਗੀ ਪਰਮਿਸ਼ਨ ਤੋਂ ਬਾਅਦ ਹੀ ਉਹ ਜਿਹੜਾ ਆਪਣੇ ਘਰ ਦੀ ਚਿਵਾਰ ਤੇ ਜਾਂ ਕਿਤੇ ਉਹਦਾ ਬੈਨਰ ਤੇ ਉਹ ਐਡਵਰਟਾਈਜ਼ ਕਰ ਸਕਦਾ ਵੇ ਪਰ ਉਹਦੇ ਲਈ ਪ੍ਰੋਪਰ ਪਰਮਿਸ਼ਨ ਲੈਣੀ ਜ਼ਰੂਰੀ ਹੈ ਉਹ ਪਰਮਿਸ਼ਨ ਦੇ ਸਮੇਂ 'ਚ ਮੈਂ ਤੁਹਾਡੇ ਮੱਦੇਨਜ਼ਰ ਸਾਰੇ ਪੋਲਿਟਿਕਲ ਪਾਰਟੀਆਂ ਨੂੰ ਮੈਂ ਅਵੇਅਰ ਵੀ ਕਰ ਚੁੱਕਾ ਵਾਂ ਪਹਿਲਾਂ ਵੀ ਦੱਸ ਚੁੱਕਾ 48 ਆਵਰ ਪਹਿਲਾਂ ਔਨਲਾਈਨ ਹੀ ਪਰਮਿਸ਼ਨ ਲੈਣੀ ਹੈ ਜਿਹੜੀ ਉਸ ਮਿਲ ਸਕਦੀ ਹੈ ਜਿਹੜਾ ਕੋਈ ਪਰਮਿਸ਼ਨ 48 ਆਵਰ ਤੋਂ ਲੇਟ ਅਪਲਾਈ ਕਰਦਾ ਮੰਨ ਲਓ ਜੇ ਉਹਨੇ ਕੱਲ ਕਰਨਾ ਤੇ ਅੱਜ ਅਪਲਾਈ ਕਰਦਾ 24 ਘੰਟੇ ਪਹਿਲਾਂ ਅਪਲਾਈ ਕਰਦਾ ਵੇ ਉਹ ਪਰਮਿਸ਼ਨ ਇਹਦਾ ਤਿਆਰ ਜਿਹੜਾ ਉਹ ਆਰੋਜ ਜਨਮਾ ਕੋਲ ਵੀ ਨਹੀਂ ਹੈਗਾ ਮੇਰੇ ਕੋਲ ਤੇ ਨਹੀਂ ਹੈਗਾ ਉਹ ਫਿਰ ਸੀਓ ਪੰਜਾਬ ਕੋਲ ਜਾਂਦਾ ਪਰਮਿਸ਼ਨ ਮਿਲਦੀ ਹੈ ਹਾਂ ਜੀ 48 ਘੰਟੇ ਤੋਂ ਪਹਿਲੋ ਪਾਵਰਾਈਜ਼ ਕਰ ਦਿੰਦਾ ਵੇ ਜਿਹੜੇ ਦੇ ਵਿੱਚ ਗੈਪ ਰੈਲੀ ਦਾ ਜਾਂ ਕੋਈ ਪ੍ਰੋਸੈਸ਼ਨ ਦਾ ਗੈਪ ਜਿਹੜਾ 48 ਘੰਟੇ ਹੈਗਾ ਵੇ ਤਾਂ ਉਹਨ ਕੇਸ ਦੇ ਵਿੱਚ ਮੇਰੇ ਕੋਲ ਉਹ ਐਸਟੀਐਮ ਕੋਲ ਦੀ ਪਰਮਿਸ਼ਨ ਮਿਲ ਜਾਂਦੀ ਹੈ ਏਆਰਓ ਸੋ ਮੈਂ ਤੁਹਾਡੇ ਮਾਧਮ ਲਈ ਲੋਕਾਂ ਨੂੰ ਬੇਨਤੀ ਵੀ ਕਰਦਾ ਵੇਅਰ ਵੀ ਕਰਦਾ ਵਾਂ विदाउट एनी परमिशन किसी भी तरह दी पब्लिक प्रॉपर्टी पे सरकारी ਤੇ ਪ੍ਰਾਈਵੇਟ ਦੇ ਕੋਈ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਸਲੋਗਨ ਨਾ ਲਿਖਿਆ ਜਾਵੇ ਜਿਸ ਕਿਸੇ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਸਲੋਗਨ ਲਿਖਣਾ ਹੋਵੇ ਉਹ ਡਿਊ ਪਰਮਿਸ਼ਨ ਲੈ ਕੇ ਫਿਰ ਹੀ ਕਰ ਸਕਦਾ ਹੈ